Modern beats dot com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਕਰਦਾ ਜਿੱਥੇ ਕਿਤੇ ਹੋਵੋਗੇ ਪਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਖਾਸ ਤੌਰ ਤੇ ਅੱਜ ਮੈਂ ਇੱਕ ਬੜੀ ਹੀ ਖਾਸ ਕਿਤਾਬ ਦਾ ਜ਼ਿਕਰ ਕਰਨ ਲੱਗਾ ਜੋ ਮੇਰੇ ਦਿਲ ਦੇ ਬਹੁਤ ਕਰੀਬ ਹੈ। ਕਾਰਨ ਕੀ ਹੈ ਕਿ ਉਸ ਕਿਤਾਬ ਨੂੰ ਪੜ੍ਹਿਆਂ ਅਸੀਂ ਪੰਜਾਬ ਦੀ ਅਸਲ ਤਸਵੀਰ ਨੂੰ ਬਹੁਤ ਨੇੜਿਓਂ ਦੇਖ ਸਕਦੇ ਹਾਂ, ਬਹੁਤ ਨੇੜਿਓਂ, ਕਿਉਂਕਿ ਜਦੋਂ ਇਸ ਕਿਤਾਬ ਨੂੰ ਜਿਵੇਂ ਜਿਵੇਂ ਪੜ੍ਹਦੇ ਹਾਂ ਉਹ ਵਿਸ਼ਵਾਸ, ਉਹ ਮੌਜ ਮੇਲੇ, ਉਹ ਵਾਤਾਵਰਣ, ਉਹ ਮਾਹੌਲ ਅਸੀਂ ਉਹਦੇ ਵਿੱਚ ਇਵੇਂ ਲੱਗਦਾ ਹੈ ਕਿ ਸ਼ਾਮਲ ਹੋ ਜਾਂਦੇ ਹਾਂ, ਕਿਉਂਕਿ ਕਿਤਾਬ ਨੂੰ ਲਿਖਣ ਵਾਲੀ ਸ਼ਖਸੀਅਤ ਵੀ ਕੋਈ ਆਮ ਨਹੀਂ ਅਤੇ ਜਿਸ ਵਿਸ਼ੇ ਉੱਤੇ ਕਿਤਾਬ ਲਿਖੀ ਜਾ ਰਹੀ ਹੈ ਅਤੇ ਉਸ ਵਿਸ਼ੇ ਵਸਤੂ ਦੇ ਵਿੱਚ ਤਾਂ ਅਸੀਂ ਜੰਮੇ ਪਲੇ ਹਾਂ, ਵੱਡੇ ਹੋਏ ਹਾਂ, ਉਹ ਸਾਡੇ ਜੀਨਸ ਦੇ ਵਿੱਚ ਹੈਗੀ ਹੈ। ਸੋ ਇਸ ਤਰ੍ਹਾਂ ਇਹ ਕਿਤਾਬ ਬੜੀ ਹੀ ਖਾਸ ਕਿਤਾਬ ਹੋ ਨਿਬੜਦੀ ਹੈ। ਮੈਂ ਉਸ ਤੋਂ ਪਹਿਲਾਂ ਇਹ ਦੱਸਾਂ ਵੀ ਇਸ ਕਿਤਾਬ ਦੇ ਲੇਖਕ ਕੌਣ ਨੇ। ਇਸ ਕਿਤਾਬ ਦੇ ਲੇਖਕ ਨੇ ਡਾਕਟਰ ਸੁਹਿੰਦਰ ਸਿੰਘ Vanjara Bedi, ਜਿਨ੍ਹਾਂ ਨੇ ਪੰਜਾਬ ਦੀ ਲੋਕਧਾਰਾ ਉੱਤੇ ਸਭ ਤੋਂ ਜ਼ਿਆਦਾ ਤੇ ਬਾਕਮਾਲ ਦਾ ਕਾਰਜ ਕੀਤਾ ਹੈ। ਵਿਸ਼ਵਕੋਸ਼ ਦੇ ਲੈਵਲ 'ਤੇ ਜਾ ਕੇ ਉਹਨਾਂ ਨੇ ਇਹ ਕਾਰਜ ਕੀਤਾ ਅਤੇ ਪੰਜਾਬ ਦੀ ਲੋਕਧਾਰਾ ਨੂੰ ਇਕੱਤਰ ਕੀਤਾ ਹੈ। ਉਹਨਾਂ ਦੀਆਂ ਲਿਖਤਾਂ ਬਾਕਮਾਲ ਨੇ, ਚਾਹੇ ਉਹਨਾਂ ਦੇ ਸਵੈ ਜੀਵਨੀ ਦੀ ਗੱਲ ਕਰਾਂ, ਅੱਧੀ ਮਿੱਟੀ ਅੱਧਾ ਸੋਨਾ, ਗਲੀਆਂ ਚਿੱਕੜ ਦੂਰ ਘਰ, ਜਾਂ ਉਹਨਾਂ ਦੀਆਂ ਚੁਣੀ ਦੀਆਂ ਪੰਜਾਬ ਦੀਆਂ ਲੋਕ ਕਹਾਣੀਆਂ ਜਾਂ ਪੰਜਾਬ ਦੀਆਂ ਜਨੌਰ ਕਹਾਣੀਆਂ ਦੀ ਗੱਲ ਕੀਤੀ ਜਾਵੇ, ਜਾਂ ਉਹਨਾਂ ਦੇ ਹੋਰ ਕਹਾਣੀਆਂ ਜਾਂ ਨਾਵਲਾਂ ਦੀ ਗੱਲ ਕੀਤੀ ਜਾਵੇ, ਹਰ ਕਿਤਾਬ ਆਪਣੇ ਆਪ ਦੇ ਵਿੱਚ ਖਾਸ ਹੈ। ਇਸ ਤੋਂ ਪਹਿਲਾਂ ਮੈਂ ਦੱਸਾਂ ਕਿ ਜੋ ਵਿਸ਼ਾ ਅੱਜ ਦਾ ਹੈ ਕਿਤਾਬ ਦਾ, ਇਸ ਕਿਤਾਬ ਦਾ ਨਾਮ ਹੈ ਮੇਰਾ ਦਾਦਕਾ ਪਿੰਡ। ਇਹ ਕੋਈ ਛਪੰਜਾ ਕੁ ਪੰਨਿਆਂ ਦੀ ਛੋਟੀ ਜਿਹੀ ਕਿਤਾਬ ਹੈ ਅਤੇ ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੋਇਆ ਆ ਆਰਸੀ ਪਬਲੀਕੇਸ਼ਨਸ ਦਿੱਲੀ ਵੱਲੋਂ ਅਤੇ ਇਸ ਕਿਤਾਬ ਨੂੰ ਸਮਰਪਣ ਕੀਤਾ ਹੋਇਆ ਲੋਕ ਵਿਰਸੇ ਦੇ ਸਿਰਜਣਾ ਦੇ ਨਾਮ, ਅਤੇ ਇਸ ਕਿਤਾਬ ਦੀ ਕੀਮਤ ਕੋਈ ਇੱਕ ਸੌ ਤੇ ਪੰਜਾਹ ਰੁਪਈਏ ਹੈ। ਇਹ ਕਿਤਾਬ ਕਿਉਂ ਲਿਖੀ, ਕਿਉਂ ਜ਼ਰੂਰਤ ਪਈ, ਤਾਂ ਸਾਡੇ ਪਾਠਕਾਂ ਔਰ ਦਰਸ਼ਕਾਂ ਨੂੰ ਯਾਦ ਹੋਵੇਗਾ ਕਿ ਇਸ ਵੀਡੀਓ ਦੇ ਵਿੱਚ ਮੈਂ ਜ਼ਿਕਰ ਕੀਤਾ ਆ ਇੱਕ ਕਿਤਾਬ ਦਾ ਜਿਹਦਾ ਨਾਮ ਹੈ ਮੇਰਾ ਨਾਨਕਾ ਪਿੰਡ। ਮੇਰਾ ਨਾਨਕਾ ਪਿੰਡ ਸੁਹਿੰਦਰ ਸਿੰਘ Vanjara Bedi ਵੱਲੋਂ ਲਿਖਤ ਇੱਕ ਬਾਕਮਾਲ ਕਿਤਾਬ ਹੈ ਜੋ ਉਹਨਾਂ ਨੇ ਸਮਰਪਿਤ ਕੀਤੀ ਸੀ ਆਪਣੀ ਪੂਜਨਿਕ ਮਾਤਾ ਪ੍ਰੇਮ ਕੌਰ ਜੀ ਦੇ ਨਾਮ, ਜਿਨ੍ਹਾਂ ਦੀ ਸਿਮਰਤੀ ਵਿੱਚ ਇਹ ਪੁਸਤਕ ਲਿਖੀ ਗਈ। ਇਹ ਉਹਨਾਂ ਦਾ ਮੰਨਣਾ ਸੀਗਾ ਕਿ ਉਹਨਾਂ ਦੀ ਮਾਂ ਦੀ ਖੁਆਇਸ਼ ਸੀ ਕਿ ਮੈਂ ਲਿਖਾਂ, ਤੇ ਪਰ ਮਾਂ ਨਹੀਂ ਰਹੀ ਤੇ ਮੈਨੂੰ ਬੜਾ ਅਫਸੋਸ ਹੋਇਆ ਤੇ ਫਿਰ ਮੈਂ ਇਹ ਕਿਤਾਬ ਲਿਖੀ। ਔਰ ਇਸ ਕਿਤਾਬ ਦੇ ਵਿੱਚ ਕੀ ਕੁਝ ਹੈ ਉਹ ਤੁਸੀਂ ਇਸ ਵੀਡੀਓ ਵਿੱਚ ਕਲਿੱਕ ਕਰਕੇ ਦੇਖ ਸਕਦੇ ਹੋ ਕਿ ਉਹਦਾ ਵਿਸ਼ਾ ਵਸਤੂ ਕੀ ਹੈਗਾ। ਖੈਰ, ਉਸ ਤੋਂ ਬਾਅਦ ਕਹਿੰਦੇ ਕੁਝ ਸਮਾਂ ਬੀਤਿਆ ਤੇ ਕਿਸੇ ਨੇ ਮੈਨੂੰ ਸਵਾਲ ਕੀਤਾ, ਮੇਰਾ ਮਿੱਤਰ ਸੀਗਾ, ਮੈਨੂੰ ਆਖਣ ਲੱਗਾ ਵੀ ਤੁਹਾਨੂੰ ਦਾਦਕੇ ਪਿੰਡ ਨਾਲ ਜ਼ਿਆਦਾ ਮੋਹ ਹੈ ਕਿ ਨਾਨਕੇ ਪਿੰਡ ਨਾਲ ਹੈ? ਕਹਿੰਦੇ ਮੈਂ ਉੱਤਰ ਦੇਣ ਦੀ ਥਾਂ ਅਸਲ ਕਾਰਨ ਜਾਣਨਾ ਚਾਹੁੰਦਾ ਸੀ ਵੀ ਇਹ ਸਵਾਲ ਹੋਇਆ ਕਿਉਂ। ਕਹਿੰਦੇ ਮੈਂ ਉੱਤਰ ਦੇਣ ਦੀ ਥਾਂ ਉਹਨੂੰ ਇੱਕ ਹੋਰ ਸਵਾਲ ਕੀਤਾ ਵੀ ਪਹਿਲਾਂ ਇਹ ਦੱਸ ਵੀ ਤੂੰ ਪੁੱਛਿਆ ਕਿਉਂ ਹੈ? ਤੇ ਉਹਨੇ ਕਿਹਾ ਵੀ ਤੁਸੀਂ ਨਾਨਕੇ ਪਿੰਡ ਬਾਰੇ ਤਾਂ ਪੂਰੀ ਕਿਤਾਬ ਲਿਖ ਦਿੱਤੀ, ਪਰ ਦਾਦਕੇ ਪਿੰਡ ਬਾਰੇ? ਕਹਿੰਦੇ ਫਿਰ ਮੈਂ ਉਹਨੂੰ ਕਿਹਾ ਵੀ ਇਹ ਗੱਲ ਨਹੀਂ ਹੈ, ਜੇ ਬੰਦੇ ਦੇ ਪਿੰਡੇ ਵਿੱਚੋਂ ਨਾਨਕੇ ਪਿੰਡ ਦੀ ਮਹਿਕ ਆਉਂਦੀ ਹੈ ਤਾਂ ਦਾਦਕੇ ਪਿੰਡ ਦਾ ਲਹੂ ਵੀ ਤਾਂ ਉਸੇ ਦੇ ਪਿੰਡੇ ਵਿੱਚ ਗੇੜੇ ਮਾਰ ਰਿਹਾ ਹੁੰਦਾ ਹੈ। ਇਹ ਤਾਂ ਮੋਹ ਭਿੱਜਾ ਮਾਂ ਦਾ ਮੋਹ ਸੀ।
ਜਿਹਨੇ ਮੇਰੇ ਕੋਲੋਂ ਉਹ ਕਿਤਾਬ ਲਿਖਵਾਈ। ਫਿਰ ਉਹਨੇ ਸਵਾਲ ਕੀਤਾ ਵੀ ਮਾਂ ਦਾ ਮੋਹ ਤਾਂ ਠੀਕ ਹੈ ਤੇ ਪਿਤਾ ਦਾ ਪਿਆਰ, ਬਾਪ ਦਾ ਪਿਆਰ? ਕਹਿੰਦੇ ਉਹ ਤਾਂ ਪੰਜਤਾਲੀ ਵਰ੍ਹੇ ਪਿੱਛੇ ਰਹਿ ਗਿਆ, ਉਹਨੂੰ ਪੂਰੇ ਹੋਇਆਂ ਪੰਜਤਾਲੀ ਸਾਲ ਹੋ ਗਏ ਆ, ਰੰਗ ਤੇ ਚਮਕ ਧੁੰਦਲੀ ਪੈ ਗਈ ਹੈ। ਉਹ ਤਾਂ ਮੇਰਾ ਵਿਰਸਾ ਹੈ, ਮੇਰੇ ਕੁੱਲ ਕੁਟੰਬ ਦੀਆਂ ਰਿਵਾਇਤਾਂ, ਮੇਰੀ ਪਿੱਤਰੀ ਪਰੰਪਰਾ ਹੈ। ਤੇ ਕਹਿੰਦੇ ਫਿਰ ਮੈਂ ਉਸੇ ਦਿਨ ਇਹ ਫੈਸਲਾ ਕੀਤਾ ਕਿ ਦਾਦਕੇ ਪਿੰਡ ਬਾਰੇ ਵੀ ਕੁਝ ਲਿਖਾਂਗਾ। ਹਾਲਾਂਕਿ ਇਹ ਸੌਖਾ ਕੰਮ ਨਹੀਂ ਸੀ ਕਿਉਂਕਿ ਯਾਦਾਂ ਧੁੰਦਲੀਆਂ ਹੋ ਚੁੱਕੀਆਂ ਸੀ। ਫਿਰ ਮੈਂ ਥਾਂ ਪਰ ਥਾਂ ਆਪਣੇ ਪਿੰਡ ਵਿੱਚ ਜਾ ਕੇ ਜੋ ਬਜ਼ੁਰਗਵਾਰ ਲੋਕ ਸਨ ਉਹਨਾਂ ਕੋਲੋਂ ਪੁੱਛ-ਗਿੱਛ ਕੀਤੀ, ਜੋ ਕੁਝ ਮੇਰੇ ਚੇਤਿਆਂ ਦੀ ਚੰਗੇਰ ਦੇ ਉੱਤੇ ਪਿਆ ਸੀਗਾ ਉਹ ਇਕੱਤਰ ਕੀਤਾ ਮਸਾਲਾ ਤੇ ਇਹ ਕਿਤਾਬ ਮੇਰਾ ਦਾਦਕਾ ਪਿੰਡ ਹੋਂਦ ਵਿੱਚ ਆਈ। ਦਾਦਕਾ ਪਿੰਡ ਦਾ ਨਾਮ ਸੀਗਾ ਪਾਤਸ਼ਾਹਣੀ। ਉਹਨੂੰ ਪਾਤਸ਼ਾਹਣੀ ਕਿਉਂ ਕਹਿੰਦੇ ਸਨ, ਉਹਦਾ ਜ਼ਿਕਰ ਵੀ ਕਿਤਾਬ ਦੇ ਵਿੱਚ ਬਹੁਤ ਖੂਬਸੂਰਤੀ ਤੇ ਬਹੁਤ ਦਿਲਚਸਪ ਤੇ ਰੌਚਕ ਢੰਗ ਨਾਲ ਕੀਤਾ ਹੋਇਆ। ਫਿਰ ਇਹ ਜੀ ਮੇਰਾ ਦਾਦਕਾ ਵਿਹੜਾ, ਫਿਰ ਇਹ ਸਾਡੇ ਬੂਹੇ ਦੀ ਖੈਰ, ਫਿਰ ਇਹ ਪਿੰਡ ਦੇ ਲੋਕ, ਫਿਰ ਇਹ ਆਈ ਰੁੱਤ ਬਸੰਤ ਦੀ, ਫਿਰ ਇਹ ਸਾਡੀ ਬੰਨੀ ਉੱਤੇ ਵਸਦਾ ਰੱਬ ਨੀ, ਫਿਰ ਮਨੋਰੰਜਨ ਤੇ ਤਮਾਸ਼ੇ ਤੇ ਮੇਰੀਆਂ ਦਾਦਕੀ ਰੀਤਾਂ, ਤੇ ਕਿਤਾਬ ਸੰਪੂਰਨ ਹੁੰਦੀ ਹੈ। ਛੋਟੀ ਜਿਹੀ ਕਿਤਾਬ ਹੈ ਪਰ ਅਸੀਂ ਸ਼ਾਇਦ ਇੱਕ ਘੰਟਾ ਵੀ ਸਮਾਂ ਸਾਨੂੰ ਨਹੀਂ ਲੱਗੂਗਾ ਜਦੋਂ ਅਸੀਂ ਇਸ ਕਿਤਾਬ ਨੂੰ ਪੜ੍ਹਾਂਗੇ, ਪਰ ਇਤਨੀ ਦਿਲਚਸਪ, ਇਤਨੀ ਰੌਚਕ, ਇਤਨੀ ਜਾਣਕਾਰੀ ਭਰਪੂਰ ਕਿਤਾਬ ਹੈ ਕਿ ਨਾਨਕਾ ਪਿੰਡ ਜਿਵੇਂ ਦੀ ਕਿਤਾਬ ਹੈ ਉਵੇਂ ਦੀ ਹੀ ਇਹ ਹੈ, ਦੋਨਾਂ ਵਿੱਚ ਕੋਈ ਫਰਕ ਨਹੀਂ ਹੈ। ਵਿਸ਼ਾ ਵਸਤੂ ਵੱਖਰਾ ਹੈ, ਘਟਨਾਵਾਂ ਵੱਖਰੀਆਂ ਨੇ, ਲਿਖਣ ਸ਼ੈਲੀ ਦੇ ਵਿੱਚ ਕਿਉਂਕਿ ਅਲੱਗ-ਅਲੱਗ ਚੀਜ਼ਾਂ ਬਾਰੇ ਲਿਖਿਆ ਜਾ ਰਿਹਾ, ਪਰ ਬਹੁਤ ਖੂਬਸੂਰਤੀ ਦੇ ਨਾਲ ਆ। ਅਸੀਂ ਬੜਾ ਹੀ ਨੇੜੇ ਪਹੁੰਚਦੇ ਹਾਂ ਆਪਣੀ ਸੱਭਿਅਤਾ ਦੇ, ਆਪਣੇ ਸੱਭਿਆਚਾਰ ਦੇ, ਅਤੇ ਬੜਾ ਜਿਹੜਾ ਆ ਉਹ ਨਜ਼ਾਰਾ ਆਉਂਦਾ ਆ। ਖਾਸ ਤੌਰ 'ਤੇ ਮੈਂ ਸਮਝਦਾ ਉੱਨੀ ਸੌ ਅੱਸੀ ਨੱਬੇ ਤੋਂ ਬਾਅਦ ਦੇ ਜਿਹੜੇ ਬੋਰਨ ਹੈਗੇ ਨੇ ਉਹ ਜਦੋਂ ਪੜ੍ਹਦੇ ਨੇ ਜਾਂ ਉਸ ਤੋਂ ਪਹਿਲਾਂ ਵਾਲੇ ਜਿਹੜੇ ਪੜ੍ਹਦੇ ਨੇ ਉਹਨਾਂ ਵਾਸਤੇ ਕਮਾਲ ਦੀ ਚੀਜ਼ ਹੈ। ਕਹਿੰਦੇ ਵੀ ਬੜੀ ਖੂਬਸੂਰਤ ਗੱਲ ਕਿ ਪੰਜਾਬੀ ਘਰਾਂ ਵਿੱਚ ਵਿਹੜੇ ਦੀ ਆਪਣੀ ਕਿਸਮ ਦੀ ਹੀ ਸ਼ਾਨ ਹੈ, ਭਾਵਨਾ ਭਰੀ। ਇਹ ਘਰ ਦਾ ਦਿਲ ਹੁੰਦਾ ਹੈ, ਸਦਾ ਧੜਕਦਾ ਹੈ। ਇਹ ਇੱਕ ਅਜਿਹਾ ਪਾਰਦਰਸ਼ੀ ਸ਼ੀਸ਼ਾ ਹੈ ਜਿਸ ਵਿੱਚ ਘਰ ਦੇ ਹਰ ਵਿਅਕਤੀ ਦਾ ਵੀ ਤੇ ਸਮੁੱਚੇ ਕੁਟੁੰਬ ਦਾ ਵੀ ਅਕਸ ਆਪਣੇ ਪੂਰੇ ਮੁਹਾਂਦਰੇ ਵਿੱਚ ਫੈਲਿਆ ਹੁੰਦਾ ਹੈ। ਘਰ ਦਾ ਸਾਰਾ ਸੁੱਖ ਦੁੱਖ ਇੱਥੇ ਹੀ ਹੰਢਾਇਆ ਜਾਂਦਾ ਹੈ। ਦਾਦੀ ਜੀ ਕਿਹਾ ਕਰਦੇ ਕਿ ਬਰਕਤ ਵਾਲਾ ਘਰ ਵਿਹੜੇ ਤੋਂ ਦਿਸ ਹੁੰਦਾ ਹੈ। ਵਿਹੜੇ ਵਿੱਚ ਪੈਰ ਧਰਦਿਆਂ ਹੀ ਪਤਾ ਲੱਗਦਾ ਹੈ ਕਿ ਘਰ ਦੇ ਲੋਕ ਨਿੱਘੇ ਨੇ ਜਾਂ ਭਖਦੇ ਕੋਲਿਆਂ ਵਾਂਗ ਗਰਮ ਨੇ, ਹਿੱਸੀ ਸਵਾਹ ਵਾਂਗ ਰੁੱਖੇ ਨੇ ਤੇ ਠੰਡੇ ਨੇ ਕਿ ਜਾਂ ਆਓ ਭਗਤ ਕਰਨ ਵਾਲੇ ਆ ਜਾਂ ਕੁੱਤਿਆਂ ਵਾਂਗ ਉਛਲ ਕੇ ਪੈਣ ਵਾਲੇ ਆ। ਇਹ ਵਿਹੜਾ ਆਪਣੇ ਲਈ ਵੀ ਆਰਾਮਗਾਹ ਹੁੰਦਾ ਹੈ ਤੇ ਬਾਹਰੋਂ ਆਏ ਬੇਗਾਨੇ ਲੋਕਾਂ ਲਈ ਵੀ। ਪਰ ਉਹ ਕਹਿੰਦਾ ਵੀ ਅੱਜ ਸਾਡੇ ਘਰਾਂ 'ਚੋਂ ਵਿਹੜੇ ਗਾਇਬ ਹੋ ਚੁੱਕੇ ਆ, ਪਰਿਵਾਰ ਵੀ ਜਿਹੜੇ ਨੇ ਉਹ ਸਾਂਝੇ ਨਹੀਂ ਰਹੇ। ਇਹ ਕਹਿ ਰਹੇ ਪਰਿਵਾਰ ਨੇ ਤੇ ਇਹ ਕਹਿ ਰਹੇ ਵਿਹੜੇ ਨੂੰ ਸਿਰ 'ਚ ਮਾਰਨਾ, ਵਿਹੜੇ ਵੈਸੇ ਵੀ ਨਹੀਂ ਹੋ ਗਏ। ਕਿੱਥੋਂ ਵਿਹੜਿਆਂ ਤੋਂ ਨਿਕਲ ਕੇ ਅਸੀਂ ਫਲੈਟਾਂ ਤੱਕ ਸੀਮਤ ਹੋ ਗਏ ਹਾਂ। ਖੈਰ, ਉਸ ਪਾਸੇ ਨਾ ਜਾਵਾਂ। ਕਿਤਾਬ ਦੇ ਵਿੱਚ ਹੋਰ ਜਿਹੜੀਆਂ ਜਾਣਕਾਰੀਆਂ ਲੋਕਾਂ ਦੇ ਜੋ ਮਨੋਰੰਜਨ ਦੇ ਸਾਧਨ ਸਨ, ਜੋ ਆਪਣਾ ਕਹੀਏ ਵੀ ਜੋ ਖੇਡਾਂ ਹੁੰਦੀਆਂ ਸੀ ਉਹ ਕਿਸ ਢੰਗ ਦੀਆਂ ਹੁੰਦੀਆਂ ਸੀਗੀਆਂ, ਪਿੰਡ ਦੇ ਲੋਕਾਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਸੀਗਾ, ਵਹਿਮ ਭਰਮ, ਪੀਰਾਂ ਫਕੀਰਾਂ ਨੂੰ ਮੰਨਣਾ, ਖਵਾਜਾ ਪੀਰ ਨੂੰ ਮੰਨਣਾ, ਕੀ ਕੀ ਕੁਛ ਕੀਤਾ, ਨਾਈ ਦੀ ਕੀ ਡਿਊਟੀ ਹੁੰਦੀ ਸੀਗੀ, ਬਾਜ਼ੀਗਰ ਕਿਵੇਂ ਉੱਥੇ ਬਾਜ਼ੀਆਂ ਪਾਉਣ ਵਾਸਤੇ ਆਉਂਦੇ ਸੀਗੇ, ਫਿਰ ਰੰਗ ਤਮਾਸ਼ੇ ਵਿਖਾਉਣ ਵਾਲੇ ਜਿਹੜੇ ਲੋਕ ਸੀ, ਨਟ ਕੌਣ ਸੀਗੇ, ਡੰਗੋਤਰੇ ਕੌਣ ਹੁੰਦੇ ਸਨ, ਮਰਾਸੀ ਲੋਕ ਕਿਵੇਂ ਆਪਣਾ ਲੋਕਾਂ ਦਾ ਮਨੋਰੰਜਨ ਕਰਦੇ ਹੁੰਦੇ ਸਨ, ਉਹਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਕਥਾ ਕਹਾਣੀਆਂ ਜਿਹੜੀਆਂ ਨੇ ਉਹ ਇਸ ਕਿਤਾਬ ਦੇ ਵਿੱਚ ਸ਼ਾਮਲ ਹੈਗੀਆਂ। ਕੁੱਲ ਮਿਲਾ ਕੇ ਜਿਹਨੂੰ ਪੰਜਾਬ, ਪੰਜਾਬੀ, ਪੰਜਾਬੀਅਤ ਬਾਰੇ ਜਾਣਨਾ ਆ, ਪੰਜਾਬ ਦੀ ਸੱਭਿਅਤਾ ਦੇ ਦਰਸ਼ਨ ਕਰਨੇ ਨੇ ਔਰ ਅਸਲ ਦਰਸ਼ਨ ਕਰਨੇ ਨੇ, ਕੇਵਲ ਰਵਾਇਤੀ ਢੰਗ ਨਾਲ ਲਿਖਤ ਨਹੀਂ ਬਲਕਿ ਉਸ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ, ਤਾਂ ਇਹ ਦੋਨੋਂ ਕਿਤਾਬਾਂ ਮੈਂ ਕਹਾਂਗਾ ਵੀ ਮੇਰਾ ਨਾਨਕਾ ਪਿੰਡ ਤੇ ਮੇਰਾ ਦਾਦਕਾ ਪਿੰਡ ਜ਼ਰੂਰ ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਪੜ੍ਹ ਕੇ ਦੇਖਿਓ, ਤੁਸੀਂ ਰੱਜੇ ਰੱਜੇ ਮਹਿਸੂਸ ਕਰੋਗੇ। ਸੋ ਉਮੀਦ ਕਰਦਾ ਕਿਤਾਬ ਬਾਰੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਏਗੀ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।